ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHALPUNJAB DEE। ਗੱਲ ਕਰਾਂਗੇ ਜੂਨ ਦਾ ਮਹੀਨਾ, ਅੱਤ ਦੀ ਗਰਮੀ। ਪਰ ਤੁਹਾਨੂੰ ਦੱਸਾਂਗੇ ਕੁਝ ਦਿਨ ਪਹਿਲਾਂ ਲੋਕਾਂ ਨੂੰ ਰਾਹਤ ਵੀ ਮਿਲੀ ਜਿਹੜਾ, ਪਰ ਚਲੋ ਇੱਥੇ ਸਾਡੇ ਨਾਲ ਕੁਝ ਗੱਲ ਲੋਕੀ ਵੀ ਜੁੜ ਚੁੱਕੇ ਆ, ਉਹਦੇ ਨਾਲ ਗੱਲਬਾਤ ਵੀ ਕਰਦੇ ਆ। ਗਰਮੀ ਦਾ ਜਿਹੜਾ ਉਹ ਕਿੱਦਾਂ ਦੇਖਦੇ ਆ ਗਰਮੀ ਨੂੰ। ਸਾਡੇ ਨਾਲ ਇੱਥੇ ਕੁਝ ਜੁੜ ਚੁੱਕੇ ਲੋਕੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਆ ਸਰ, ਕਿੱਦਾਂ ਦੇਖਦੇ ਹੋ ਗਰਮੀ ਦਾ ਮੌਸਮ, ਵਧੀਆ ਜਾਂ ਸਰਦੀ ਦਾ?
ਦੇਖੋ ਜੀ, ਮੌਸਮ ਤੇ ਸਰਦੀ ਦਾ ਵਧੀਆ ਹੁੰਦਾ। ਚਲੋ ਹੁਣ ਕੁਦਰਤ ਦਾ ਭਾਣਾ ਮਿੱਠਾ ਲੱਗੇ, ਗਰਮੀ ਨੂੰ ਬਰਦਾਸ਼ਤ ਕਰਨਾ ਚਾਹੀਦਾ।
ਉਹ ਕੀ ਕਾਰਨ ਹੈਗਾ ਸਰਦੀ ਦਾ ਮੌਸਮ ਕਿਉਂ ਚੰਗਾ ਹੈਗਾ?
ਸਰਦੀਆਂ ਦਾ ਜੋ ਮਰਜ਼ੀ ਆਪਣਾ ਦਿਲ ਕੱਪੜੇ ਪਾਓ, ਖਾਓ ਪੀਓ, ਧੁੱਪ ਸੇਕੋ। ਗਰਮੀ 'ਚ ਜਰਾ ਫਿਰ ਬਾਹਰ ਬੂਹਰ ਨਿਕਲਣਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ, ਥੋੜ੍ਹਾ ਟਾਈਮ ਦੇਖ ਕੇ ਨਿਕਲਣਾ ਪੈਂਦਾ।
ਜੇ ਗੱਲ ਕਰੀਏ ਜਿੱਦਾਂ ਗਰਮੀ ਜੂਨ ਦਾ ਮਹੀਨਾ ਹੈ, ਅੱਤ ਦੀ ਗਰਮੀ ਪਈ ਕਰਦੀ ਹੈ। ਜੇ ਗੱਲ ਕਰਾਂਗੇ ਪਿਛਲੇ ਦਿਨ ਜਿਹੜੀ ਰੋਜ਼ ਸ਼ਾਮ ਨੂੰ ਜਾਂ ਮੱਕੀ ਠੰਡਾ ਮੌਸਮ ਰਿਹਾ, ਬਦਲੀ ਹੋ ਜਾਂਦੀ ਸੀ, ਬਾਰਿਸ਼ ਆ ਜਾਂਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਿਛਲੇ ਜਿਹੜੇ ਚਾਰ ਪੰਜ ਦਿਨ ਆ ਥੋੜ੍ਹੇ ਬਾਰਿਸ਼ ਬੁਰਸ਼ ਨਾਲ ਚੰਗੇ ਨਿਕਲੇ ਆ। ਚਲੋ ਹੁਣ ਗਰਮੀ ਜ਼ਰੂਰੀ ਆ, ਹੁਣ ਅੱਗੇ ਸਾਨੂੰ ਗਰਮੀ ਬਰਦਾਸ਼ਤ ਕਰਨੀ ਪੈਣੀ ਆ ਹੁਣ।
ਅਜੇ ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਹੁਣ ਸਾਡੇ ਮੱਕੀ ਜੂਨ ਦੇ ਮਹੀਨੇ ਝੋਨੇ ਲੱਗਣੇ ਸ਼ੁਰੂ ਹੋ ਗਏ ਆ, ਜਦੋਂ ਝੋਨੇ ਦੇ ਪਾਣੀ ਲੱਗਣਾ ਉਹਦੀ ਭੜਾਸ ਨਾਲ ਉਹ ਗਰਮੈਸ਼ ਜ਼ਿਆਦਾ ਹੋਰ ਹੋਣੀ ਹੈ?
ਉਹ ਤਾਂ ਚਲੋ ਦੇਖੋ ਜੀ, ਹੁਣ ਝੋਨੇ ਲੱਗਣਗੇ, ਫਸਲਾਂ ਲੱਗਣਗੀਆਂ ਤਾਂ ਚਲੋ ਖਾਣ ਪੀਣ ਦਾ ਵੀ ਥੋੜ੍ਹਾ ਬੰਦੋਬਸਤ ਹੋਣਾ ਨਾ।
ਉਹ ਜੇ ਗੱਲ ਕਰੀਏ ਹੁਣ ਬਹੁਤੀਆਂ ਸਹੂਲਤਾਂ ਵੀ ਹੋ ਗਈਆਂ, ਜੇ ਗਰਮੀ ਵੱਧ ਗਈ ਹੈ ਤੇ ਉੱਦਾਂ ਹੀ ਸਹੂਲਤਾਂ ਵੀ ਵੱਧਦੀ ਪਈਆਂ ਆ। ਜੇ ਗੱਲ ਕਰਾਂਗੇ ਏਸੀ ਕਰਕੇ ਲੋਕਾਂ ਨੇ ਏਸੀ ਲਾ ਲਿਆ।
ਦੇਖੋ ਜੀ, ਏਸੀਆਂ ਦੇ ਵੱਡੇ ਬੰਦਿਆਂ ਦਾ ਕੰਮ ਹੈ ਜੀ। ਜਿਹੜਾ ਏਸੀ ਕਾਰਾਂ 'ਚੋਂ ਨਿਕਲਣਾ, ਏਸੀ ਜਾ ਕੇ ਦਫ਼ਤਰਾਂ 'ਚ ਬਹਿਣਾ, ਏਸੀ ਉਹਨਾਂ ਦਾ ਘਰ ਹੈ। ਉਹ ਜਿਹੜਾ ਆਮ ਆਦਮੀ ਜਿਹੜਾ ਉਹਨੂੰ ਵੀ ਕੰਮ ਤੇ ਧੁੱਪ 'ਚ ਕਰਨਾ, ਉਹਦੇ ਵਾਸਤੇ ਚਲੋ ਬਰਦਾਸ਼ਤ ਸਾਨੂੰ ਧੁੱਪ ਕਰਨੀ ਪੈਣੀ ਹੈ।
ਸਰ, ਜੇ ਗੱਲ ਕਰੀਏ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਬ੍ਰਿਕਸ਼ ਦੇ ਦੇਖਣ ਨੂੰ ਮਿਲਦੇ ਸੀ, ਹਰਿਆਲੀ ਦੇਖਣ ਨੂੰ ਮਿਲਦੀ ਸੀ, ਕਿਆ ਉਹ ਬ੍ਰਿਕਸ਼ ਜਾਂ ਉਹ ਹਰਿਆਲੀ ਦੇਖਣ ਨੂੰ ਮਿਲਦੀ ਪਈ ਹੈ ਹੁਣ ਤੁਹਾਨੂੰ?
ਦੇਖੋ, ਉਹਦੇ ਕਾਰਨ ਹੁਣ ਗਰਮੀ ਜ਼ਿਆਦਾ ਹੋ ਗਈ ਹੈ, ਕਿਉਂਕਿ ਵ੍ਰਿਕਸ਼ ਹੈ ਹੀ ਨਹੀਂ ਹੈ ਅਤੇ ਉਹਦੇ ਨਾਲ ਗਰਮੀ ਜ਼ਿਆਦਾ ਸਾਨੂੰ ਹੁਣ ਜਿੱਦਾਂ ਪਹਿਲੇ ਸਾਡੇ ਇਕਤਾਲੀ ਬਤਾਲੀ ਡਿਗਰੀ ਰਹਿੰਦਾ ਸੀ ਤਾਪਮਾਨ, ਹੁਣ ਅਠਤਾਲੀ ਨੂੰ ਜਾਂ ਪੰਜਾਹ ਤੱਕ ਟੱਪ ਜਾਂਦਾ। ਹੁਣ ਵਾਤਾਵਰਨ 'ਚ ਕਾਫੀ ਫਰਕ ਪਿਆ ਅਤੇ ਗਰਮੀ ਵੱਧ ਰਹੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਵੱਧਦੀ ਹੋਈ ਗਰਮੀ ਨੂੰ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਇਹ ਹੈ ਕਿ ਜ਼ਰੂਰੀ ਕੰਮ ਜਿਹੜਾ ਹੋਏ ਤਾਂ ਪਹਿਲਾਂ ਸਵੇਰੇ ਸਵੇਰੇ ਜਾਂ ਸ਼ਾਮੀ ਠੰਡੇ ਠੰਡੇ ਨਿਕਲੇ ਬੰਦਾ, ਦੁਪਹਿਰੀ ਜਰਾ ਆਪਣਾ ਬੰਦੋਬਸਤ ਕਰਕੇ ਨਿਕਲੇ, ਇਹ ਬੜਾ ਬੜਾ ਜ਼ਰੂਰੀ ਹੈ, ਨਹੀਂ ਤਾਂ ਆਪਣੇ ਘਰ ਬੈਠੋ।
ਕਿਆ ਲੋ- ਕਿਆ ਲੋਕਾਂ ਨੂੰ ਤੁਸੀਂ ਇਹ ਮੈਸੇਜ ਨਹੀਂ ਦੇਣਾ ਚਾਹੁੰਦੇ ਕਿ ਹਰ ਵਿਅਕਤੀ ਇੱਕ ਪੌਦਾ ਲਾਉਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਲਈ?
ਦੇਖੋ, ਅਸੀਂ ਤਾਂ ਕਹਿੰਦੇ ਹਾਂ ਕਿ ਹਰ ਬੰਦੇ ਨੂੰ ਘੱਟੋ ਘੱਟ ਚਾਰ ਪੌਦੇ ਲਾਉਣੇ ਚਾਹੀਦੇ ਆਪਣੀ ਜ਼ਿੰਦਗੀ 'ਚ, ਕਿਉਂਕਿ ਅੱਜ ਕੱਲ੍ਹ ਤਾਂ ਵਾਤਾਵਰਨ ਇੰਨਾ ਕੁ ਗਰਮ ਹੋ ਗਿਆ ਨਾ, ਵ੍ਰਿਕਸ਼ ਰਹੇ ਨਹੀਂ ਆ ਅਤੇ ਉਹਦੇ ਕਾਰਨ ਜੇ ਪੌਦੇ ਹੋਣਗੇ ਸਾਨੂੰ ਆਕਸੀਜਨ ਮਿਲੇਗੀ, ਨਹੀਂ ਤਾਂ ਸਾਨੂੰ ਬਿਮਾਰੀਆਂ ਇੱਦਾਂ ਗਰਮੀ ਸਾਨੂੰ ਸਹਿਣੇ ਪੈਣੀ ਹੈ ਨਾ ਫਿਰ।
ਸਾਡੇ ਨਾਲ ਕੁਛ ਹੋਰ ਵੀ ਲੋਕੀ ਜੁੜੇ, ਉਹਦੇ ਨਾਲ ਵੀ ਗੱਲਬਾਤ ਕਰਕੇ ਉਹ ਕੀ ਕਹਿਣਾ ਚਾਹੁੰਦੇ ਆ। ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਇਸ ਵੱਧਦੀ ਗਰਮੀ ਨੂੰ ਦੇਖਦੇ, ਕੀ ਕਹਿਣਾ ਚਾਹੁੰਦੇ ਹੋ?
ਭਾਈ, ਵੱਧਦੀ ਗਰਮੀ ਬਿਮਾਰੀਆਂ ਦਾ ਘਰ।
ਜਿੱਦਾਂ ਠੰਡਾ ਹੋਇਆ ਉੱਦਾਂ ਵਧੀਆ ਮੌਸਮ ਹੁੰਦਾ। ਜ਼ਿਆਦਾ ਗਰਮੀ ਨਹੀਂ ਮਾੜੀ, ਜ਼ਿਆਦਾ ਸਰਦੀ ਨਹੀਂ ਮਾੜੀ।
ਮਤਲਬ ਕਿ ਇਹ ਗਰਮੀ ਜਿਹੜੀ ਦੇ- ਜੇ ਦੇਖਿਆ ਜਾਵੇ, ਜਿਹੜੀ ਜੂਨ ਮਹੀਨੇ ਦੀ ਗਰਮੀ ਹੈ, ਅੱਤ ਦੀ ਗਰਮੀ ਹੈ, ਸੱਤ ਤਰੀਕ ਹੋ ਚੁੱਕੀ ਹੈ ਕਿ ਅੱਤ ਦੀ ਗਰਮੀ ਪੈ ਕਰਦੀ ਹੈ, ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਕੀ ਚਾਹੁੰਦੇ ਹਾਂ, ਹੁਣ ਆਪਣੇ ਧੁੱਪ ਹੋਏ, ਜ਼ਿਆਦਾ ਗਰਮੀ ਹੋਏ, ਘਰਾਂ 'ਚ ਬਹਿਣਾ ਪੈਂਦਾ, ਬਾਹਰ ਲੋਕੀ ਨਿਕਲਦੇ ਨਹੀਂ, ਮਾਰਕੀਟ 'ਚ ਵੀ ਨਹੀਂ ਜਾਂਦੇ ਲੋਕੀ। ਹਰ ਇੱਕ ਦਾ ਕੰਮ ਮੰਦਾ ਪੈ ਜਾਂਦਾ, ਬਾਹਰ ਮਾਰਕੀਟ ਦਾ ਵੀ ਆਨੇ ਲੋਕੀ ਬਾਹਰ ਨਹੀਂ ਨਿਕਲਦੇ, ਘਰਾਂ ਦੇ ਕੰਮ ਘਰ 'ਚ ਹੀ ਰਹੋ, ਸਵੇਰੇ ਜਾਓ ਤੇ ਜਾਂ ਸ਼ਾਮ ਨੂੰ ਘਰ ਆਓ।
ਕਿਆ ਜਿੱਦਾਂ ਤੁਹਾਡਾ ਰਸ ਦਾ ਕੰਮ ਹੈਗਾ, ਕਿਆ ਗਾਹਕੀ 'ਚ ਕੋਈ ਫਰਕ ਹੈਗਾ ਇੱਥੇ?
ਨਹੀਂ, ਇਹ 'ਚ ਕੋਈ ਫਰਕ ਨਹੀਂ। ਇਹ ਗਰਮੀਆਂ 'ਚ ਮੇਰਾ ਕੰਮ ਜ਼ਿਆਦਾ ਹੁੰਦਾ। ਗਰਮੀਆਂ 'ਚ ਘੱਟੋ ਘੱਟ ਮੈਂ ਢਾਈ ਤਿੰਨ ਹਜ਼ਾਰ, ਚਾਰ ਹਜ਼ਾਰ ਵੜਦਾ। ਸਿਆਲ 'ਚ ਮੈਂ ਵੱਧ ਤੋਂ ਵੱਧ ਛੇ ਸੱਤ ਸੌ ਰੁਪਏ ਵੜਦਾ।
ਮਤਲਬ ਕਿ ਫਿਰ ਤੁਹਾਡੀ ਵੀ ਗਰਮੀਆਂ ਵਧੀਆ ਰਹੀ ਹੈ।
ਗਰਮੀਆਂ ਵਧੀਆ ਰਹੀਆਂ ਮੇਰੀਆਂ ਬਸ।
ਐਸੀ ਸਾਡੇ ਨਾਲ ਜਿਹੜੇ ਕੁਝ ਲੋਕਾਂ ਨਾਲ ਗੱਲਬਾਤ ਕੀਤੀ ਹੈ, ਪਰ ਚਲੋ ਤੁਹਾਡੇ ਨਾਲ ਹੋਰ ਵੀ ਕਿਸੇ ਨਾਲ ਗੱਲਬਾਤ ਕਰਾਉਂਦੇ ਆ, ਉਹਨਾਂ ਦਾ ਇਸ ਬਾਰੇ ਨੂੰ ਕੀ ਕਹਿਣਾ ਹੈ।
ਜੇ ਭਾਰਤ ਦੇ ਵਿੱਚ ਸਭ ਤੋਂ ਵੱਡੀ ਸ਼ਹਾਦਤ ਦੇਖੀ ਜਾਏ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਆ। ਉਹ ਟਾਈਮ ਕਿੱਦਾਂ ਦਾ ਹੋਏਗਾ ਜਦੋਂ ਮੁਗਲਾਂ ਨੇ ਉਹਨਾਂ ਨੂੰ ਤੱਤੀ ਤ- ਤਵੀ ਤੇ ਬਹਾ ਕੇ ਥੱਲੋਂ ਅੱਗ ਦੇ ਭਾਂਬੜ ਬਾਲ ਕੇ ਉੱਪਰ ਗਰਮ ਰੇਤਾ ਪਾਇਆ ਹੋਏਗਾ। ਉਸ ਮਾਲਕ ਦੀ ਹੀ ਸਮਝ ਆ ਜਿਹੜੀ ਆ, ਉਹ ਸਮਝ ਸਕਦੇ ਆ ਵੀ ਉਹਨਾਂ ਕਿੱਦਾਂ ਉਸ ਸੇਕ ਨੂੰ ਸਹਾਰਿਆ ਹੈਗੇ। ਪਰ ਅੱਜ ਉਹ ਉਹਨਾਂ ਦਾ ਸੇਕ ਜਿਹੜਾ ਆ ਇੱਕ ਠੰਡੇ ਅ, ਜਲ ਦੀ ਅ, ਧਾਰਾ ਦੇ ਵਿੱਚ ਵਹਿ ਰਿਹਾ। ਉਹਨਾਂ ਦੀ ਯਾਦ ਦੇ ਵਿੱਚ ਪੂਰੀ ਸੰਗਤ ਪੂਰੇ ਵਰਲਡ ਦੇ ਵਿੱਚ ਜਿਹੜੀਆਂ ਅਮ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਛਬੀਲਾਂ ਲਗਾਈਆਂ ਜਾਂਦੀਆਂ ਤੇ ਇੱਕ ਇੱਕ ਪ੍ਰੇਰਨਾ ਹੈ। ਇਹਦੇ ਨਾਲ ਜਿਹੜਾ ਇੱਕ ਭਾਈਚਾਰਾ ਸਾਂਝ ਵੱਧਦੀ ਆ, ਸਾਰੇ ਲੋਕ ਇੱਥੇ ਅੰਮ੍ਰਿਤ ਜਿਹੜਾ ਛਕਦੇ ਆ, ਜਲ ਮਿੱਠਾ ਛਕਦੇ ਆ ਤੇ ਇਹ ਸਾਰੀ ਉਹਨਾਂ ਦੀ ਦਇਆ ਮਿਹਰ ਆ। ਵੇਖੋ ਜੀ, ਅਸੀਂ ਤਾਂ ਕਹਿਣਾ ਵੀ ਜਿਹੜੇ ਕੰਮ ਕਰਨ ਵਾਲਿਆਂ ਦੇ ਅੰਦਰ ਜਿਹੜੀ ਆ ਉਹ ਗਰਮੀ ਹੋਣੀ ਚਾਹੀਦੀ ਆ, ਗਰਮੀ ਤੋਂ ਵੜ ਕੇ ਅੰਦਰ ਨਹੀਂ ਵੜ ਜਾਣਾ ਚਾਹੀਦਾ। ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਕਿਰਤੀ ਲੋਕ ਨੇ, ਜਿਹੜੇ ਸਮਾਜ ਸੇਵੀ ਲੋਕ ਨੇ, ਉਹਨਾਂ ਨੂੰ ਗਰਮੀ ਨਹੀਂ ਲੱਗਦੀ ਜੀ। ਤੇ ਜੇ ਕੋਈ ਕਿਸੇ ਕੋਈ ਸ- ਕੁਝ ਕਰਨ ਦਾ ਜਜ਼ਬਾ ਹੋਵੇ, ਅ, ਕੁਝ ਸਮਾਜ ਦੇ ਲਈ ਕੁਝ ਦੇਣ ਦੇਣੀ ਹੋਵੇ, ਸਮਾਜ ਨੂੰ ਅ, ਕੁਝ ਆਪਣਾ ਜੀਵਨ ਦਾ ਕੁਝ ਵਡਮੁੱਲਾ ਜਿਹੜਾ ਸਮਾਂ ਦੇਣਾ ਹੋਵੇ ਤੇ ਫਿਰ ਗਰਮੀ ਨਹੀਂ ਲੱਗਦੀ। ਵੇਖੋ ਜੀ, ਕੁਦਰਤ ਨੇ ਜਿਹੜੇ ਛੇ ਮੌਸਮ ਬਣਾਏ, ਭਾਰਤ ਸਭ ਤੋਂ ਅ, ਦੁਨੀਆ ਦਾ ਸਭ ਤੋਂ ਵਧੀਆ ਮੁਲਕ ਆ। ਇੱਥੇ ਛੇ ਜਿਹੜੀਆਂ ਰੁੱਤਾਂ ਬਣਾਈਆਂ ਨੇ, ਇਹ ਗਰਮੀ ਦਾ ਵੀ ਕੋਈ ਮਕਸਦ ਆ ਤੇ ਸਰਦੀ ਦਾ ਵੀ ਮਕਸਦ ਆ। ਜਦੋਂ ਗਰਮੀ ਆਉਂਦੀ ਆ ਤੇ ਸਾਡੇ ਸਰੀਰ ਦੇ ਜਿਹੜੇ ਹੱਡ ਨੇ, ਸ- ਅ, ਜਿਹੜੇ ਸਿਆਲ ਦੇ ਵਿੱਚ ਸਾਨੂੰ ਜਿਹੜੀ ਆ ਅ, ਸੂਰਜ ਦੀ ਰੋਸ਼ਨੀ ਵੀ ਜ਼ਰੂਰੀ ਚਾਹੀਦੀ ਆ, ਗਰਮੀ ਵੀ ਚਾਹੀਦੀ ਆ, ਉਹਦੇ ਨਾਲ ਸਰੀਰ ਦਾ ਜਿਹੜਾ ਅ, ਸ- ਅ, ਮਜ਼ਬੂਤੀ ਆਉਂਦੀ ਆ, ਉਹਦੇ ਹੱਡ ਥੋੜ੍ਹੇ ਸਖਤ ਹੁੰਦੇ ਆ, ਉਹਦੇ ਨਾਲ ਜਿਹੜੇ ਗੰਦੇ ਪਦਾਰਥ ਨੇ ਅੰਦਰ ਉਹ ਵੀ ਬਾਹਰ ਆਉਂਦੇ ਨੇ। ਤੇ ਜਿਹੜੇ ਮ- ਠੰਡ ਦਾ ਮੌਸਮ ਆ ਉਹਦੇ ਵੀ ਮਾਲਕ ਦੀ ਕੋਈ ਦੇਣ ਆ, ਉਹਨੇ ਜਿਹੜੀਆਂ ਰੁੱਤਾਂ ਬਣਾਈਆਂ ਨੇ ਉਸ ਮਾਲਕ ਦੀ ਅ, ਦਇਆ ਮਿਹਰ ਆ।
ਅੱਜ ਜੀ ਅਸੀਂ ਜਿਹੜੀ ਇਹ ਅੱਤ ਦੀ ਗਰਮੀ ਹੈ, ਉਹਦੇ ਵਿੱਚ ਲੋਕ ਜਿਹੜੇ ਨਿਕਲ ਰਹੇ ਨੇ ਤੇ ਇੱਕ ਅਸੀਂ ਆਪਣਾ ਸਾਡੇ ਜਿਹੜਾ ਗਰੁੱਪ ਹੈ ਇੱਕ ਇਸ ਮਾਰਕੀਟ ਦਾ, ਅਸੀਂ ਇਕੱਠੇ ਹੋ ਕੇ ਇੱਕ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਅਸੀਂ ਲੋਕਾਂ ਨੂੰ ਇਹ ਛਬੀਲ ਦੇ ਰਹੇ ਹਾਂ। ਮੈਂ ਅਜੇ ਸ਼ਰਮਾ, ਮੇਰੇ ਨਾਲ ਸਾਥੀ ਇੱਥੇ ਲੱਕੀ ਜੀ, ਸੰਜੀਵ ਜੀ, ਭੱਟੀ ਸਾਹਿਬ, ਰਿੱਕੀ ਜੀ, ਜਿੰਦੀ ਭਾਜੀ, ਆਪਣਾ ਪ੍ਰਿੰਸ ਜੀ, ਇਹ ਸਾਰੇ ਇਕੱਠੇ ਹੋ ਕੇ ਆਪਣਾ ਯੋਗਦਾਨ ਦੇ ਕੇ ਅਸੀਂ ਅਸੀਂ ਸਾਢੇ ਦਸ ਵਜੇ ਤੋਂ ਅਸੀਂ ਲੱਗੇ ਹੋਏ ਆ ਔਰ ਸਾਡਾ ਇਹ ਹੁਣ ਅੰਤਿਮ ਦੌਰ ਹੈ ਜਿਹੜਾ ਇਹ ਦੋ ਟੱਪ ਨੇ ਪਏ ਦੇ, ਇਹ ਅੰਤਿਮ ਦੌਰ ਹੈ ਔਰ ਇਸ ਤੋਂ ਬਾਅਦ ਅਸੀਂ ਇਸ ਨੂੰ ਸਮਾਪਤ ਕਰਾਂਗੇ। ਧੰਨਵਾਦ।
ਬਿਲਕੁਲ ਜੀ, ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ ਗਰਮੀ ਦੇ ਮੌਸਮ ਨੂੰ ਲੈ ਕੇ। ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜ਼ਰੂਰੀ ਕੰਮ ਹੈ ਤੇ ਘਰੋਂ ਬਾਹਰ ਨਿਕਲਣਾ ਚਾਹੀਦਾ ਕਿ ਜਿੰਨੀ ਗਰਮੀ ਪੈ ਗਈ ਹੈ, ਪਰ ਕਈ ਇਹਦੇ ਨਾਲ ਜਿਹੜੇ ਕਿ ਕਿ ਗਰਮੀ ਦਾ ਜਿਹੜਾ ਮੌਸਮ ਹੈ, ਉਹ ਲੋਕਾਂ ਨੇ ਵੀ ਕਿਹਾ ਕਿ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਗਿਆ ਹੈ ਕਿ ਹਰ ਵਿਅਕਤੀ ਨੂੰ ਚਾਹੀਦਾ ਇੱਕ ਤੋਂ ਦੋ ਪੌਦੇ ਜ਼ਰੂਰ ਲਾਉਣੇ ਚਾਹੀਦੇ ਆ, ਕਿ ਅੱਤ ਦੀ ਗਰਮੀ ਨੂੰ ਦੇਖ ਕੇ ਲੋਕਾਂ ਦੇ ਪਾਸੋਂ ਕਈ ਜਗ੍ਹਾ ਛਬੀਲਾਂ ਵੀ ਲਾਈ ਗਈਆਂ ਗਰਮੀ ਨੂੰ ਦੇਖਦੇ ਹੋਏ। ਉਹ ਲੋਕਾਂ ਦਾ ਵੀ ਕ- ਕਹਿਣਾ ਹੈਗਾ ਕਿ ਗਰਮੀ ਨੂੰ ਲੈ ਕੇ ਜ਼ਰੂਰ ਇੱਕ ਦੋ ਇੱਕ ਦੋ ਵਿਅਕਤੀ ਨੂੰ ਪੌਦੇ ਜਿਹੜੇ ਪੌਦੇ ਲਾਉਣਾ ਬਹੁਤ ਜ਼ਰੂਰੀ ਹੈਗੇ ਆ। ਚਲੋ, ਮੈਂ ਸ਼ੰਮੀ ਸਨੋਤਰਾ, HULCHAL PUNJAB DEE, Pathankot.